ਮੇਲੇ ਤੇ ਚਪੇੜੇ ਪੈਣ ਦੀ ਕਸਰ ਕੋਈ ਨਹੀਂ ਛੱਡੀ ਨਾਲ ਦੇ ਬੰਦਿਆਂ ਨੇ। ਆਹ ਦੇਖ ਲਓ, ਚੈਰੀ ਲਾਹ ਲਾਹ ਕੇ ਉਹਦੀਆਂ ਪਾਥੀਆਂ ਜਿਹੀਆਂ ਤੋਂ ਖਾ ਗਿਆ ਤੇ ਮੁੜ ਕੇ ਭਾਈ ਸਾਨੂੰ ਉਦੋਂ ਕਹਿ ਕੇ ਖਹਿੜਾ ਛਡਾਉਣਾ ਪਿਆ ਵੀ ਬਾਈ ਲਿਆ, ਜਿਹੜੀਆਂ ਦੋ ਦੋ ਪਾਥੀਆਂ ਉਹਨੇ ਚੈਰੀ ਲਾਹ ਕੇ ਖਾਧੀ ਐ, ਉਹ ਪਾਥੀਆਂ ਹੀ ਸਾਨੂੰ ਦੇ ਦੇ ਵੀਰ ਬਣ ਕੇ, ਹੋਰ ਤਾਂ ਕੋਈ ਹੱਲ ਨਹੀਂ। ਪਰ ਮੈਂ ਤਾਂ ਇੱਕ ਹਿਸਾਬ ਜਿਹਾ ਲਾਇਆ ਵੀ ਨਾਲ ਦੇ ਬੰਦਿਆਂ ਨੂੰ ਜੇ ਲੈ ਕੇ ਜਾਂਦੇ, ਉਹਨਾਂ ਦੇ ਸੰਗਲ ਪਾ ਕੇ ਰੱਖਣ ਵਾਲਾ ਕੰਮ ਆ। ਜਾਂ ਤਾਂ ਜੁੱਤੀਆਂ ਪਵਾਉਣਗੇ ਜਾਂ ਜੁੱਤੀਆਂ ਅਗਲੇ ਦੇ ਲਾ ਦੇਣਗੇ, ਦੋਨੇ ਕੰਮਾਂ ਦੇ ਵਿੱਚੋਂ ਇੱਕ ਕੰਮ ਤਾਂ ਇਹਨਾਂ ਦਾ ਪੱਕਾ ਹੀ ਹੁੰਦਾ। ਬਸ ਮੈਂ ਤਾਂ ਇਹੀ ਕਹਿਣਾ ਵੀਰਿਓ ਵੀ ਚੈਰੀ ਚੁੱਕ ਕੇ ਖਾਣ ਦੀ ਕਿਰਪਾਲਤਾ ਨਾ ਕਰਿਓ ਕਿਤੇ ਹੋਰ। ਮੇਲਾ ਛਪਾਰ ਦਾ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦਿਖਾਉਣ ਲੱਗਿਆ ਮੇਲਾ ਛਪਾਰ ਦਾ, ਪੰਜਾਬ ਦੇ ਸਭ ਤੋਂ ਵੱਡੇ ਮੇਲਿਆਂ ਚੋਂ ਇੱਕ ਆ। ਨਾਲ ਮੇਰੇ ਜੱਗਾ ਤੇ ਸੋਨੂ, ਆਪਣੀ ਜਿੰਦ ਜਾਨ। ਆਹ ਬਾਬੇ ਦੀ ਜਗ੍ਹਾ ਜੀ, ਗੁੱਗਾ ਮਾੜੀ ਜੀ ਦੀ, ਛਪਾਰ। ਤੇ ਇੱਥੇ ਮਿੱਟੀ ਨਿਕਲਦੀ ਹੈ ਬਾਈ ਜੀ। ਇੱਥੇ ਚੜ੍ਹਦੀਆਂ ਸੇਵੀਆਂ, ਕਣਕ, ਖਿੱਲਾਂ, ਪਤਾਸੇ, ਗੁੜ ਤੇ ਇਹ ਚੀਜ਼ਾਂ ਦਾ ਜਿਹੜਾ ਚੜ੍ਹਾਵਾ ਚੜ੍ਹਾਇਆ ਜਾਂਦਾ। ਤੇ ਅੰਦਰ ਤੁਸੀਂ ਦਾਨ ਪਾਤਰ ਜੋ ਵੀ ਆ ਦੇ ਸਕਦੇ ਹੋ, ਗੱਲੇ ਦੇ ਵਿੱਚ ਵੀ ਦਸਵਾਂ ਦਸੌਂਧ ਪਾ ਸਕਦੇ ਹੋ। ਤੇ ਵਿੱਚ ਵਹਿਮ ਵੀ ਬਣਾਏ ਹੋਏ ਆ, ਹਕੀਕਤ ਵੀ ਲਾ ਲਓ ਵੀ ਕਹਿੰਦੇ ਨਾਗਾਂ ਦਾ ਜੋੜਾ ਵੀ ਚੜ੍ਹਦਾ ਇੱਥੇ, ਵੀ ਜੇ ਕਿਸੇ ਤੋਂ ਕੋਈ ਸੱਪ ਮਰ ਜਾਂਦਾ ਤਾਂ ਉਹ ਇੱਥੇ ਸੱਪਾਂ ਦਾ ਜੋੜਾ ਜਿਹੜਾ ਉੱਥੇ ਹੀ ਮਿਲ ਜਾਂਦਾ, 10-20 ਰੁਪਈਆਂ ਦੇ, 50 ਦੇ ਵੀ ਉਹ ਚੜ੍ਹ ਜਾਂਦੇ ਇੱਥੇ। ਜੇ ਕੋਈ ਆਪਦੇ ਘਰੋਂ ਬਣਾ ਕੇ ਲਿਆ ਕੇ ਚੜ੍ਹ ਕੇ ਜਾਣਾ ਚਾਹੁੰਦਾ, ਉਹ ਵੀ ਚਾਂਦੀ ਦੇ ਚੜ੍ਹਾ ਸਕਦਾ। ਤੇ ਜਗ੍ਹਾ ਬਹੁਤ ਸੋਹਣੀ ਹੈ। ਪਹਿਲਾਂ ਤਾਂ ਜਦੋਂ ਅੱਜ ਤੋਂ 10-15 ਸਾਲ ਪਹਿਲਾਂ ਆਉਂਦੇ ਹੁੰਦੇ ਸੀ, ਉਦੋਂ ਤਾਂ ਇੱਥੇ ਕੁਝ ਵੀ ਨਹੀਂ ਸੀਗਾ, ਬਾਹਲਾ ਬੁਰਾ ਹਾਲ ਹੁੰਦਾ ਸੀ, ਕੱਚਾ ਸੀ ਸਾਰਾ ਤੇ ਬੈਠਣ ਖੜ੍ਹਨ ਨੂੰ ਵੀ ਥਾਂ ਨਹੀਂ, ਹਵਾ ਦਾ ਪ੍ਰਬੰਧ ਕੋਈ ਹੋਰ, ਪਾਣੀ ਦਾ ਕੋਈ ਐਡਾ ਤਕੜਾ ਸਿਸਟਮ ਹੈ ਹੀ ਨਹੀਂ ਸੀ। ਹੁਣ ਤਾਂ ਬਹੁਤ ਵਧੀਆ ਜਗ੍ਹਾ ਬਣ ਗਈ, ਯਾਨੀ ਕਿ ਜੇ ਜਗ੍ਹਾ ਤੇ ਕਮਾਈ ਹੈਗੀ ਆ ਤਾਂ ਜਗ੍ਹਾ ਦੇ ਉੱਤੇ ਪੈਸਾ ਲੱਗਿਆ ਆਮ ਹੀ ਦਿਸਦਾ। ਪੰਜਾਬ ਦੇ ਵਿੱਚੋਂ ਮੈਂ ਕਹਿਣਾ 80% ਲੋਕ ਨੇ ਜਿਹੜੇ ਛਪਾਰ ਦੇ ਮੇਲੇ ਤੇ ਮੱਥਾ ਟੇਕ ਕੇ ਜਾਂਦੇ ਆ। ਲਓ ਜੀ, ਤੇ ਸਾਡੀ ਵੀ ਪੂਰੀ ਤਿਆਰੀ ਹੈ ਤੇ ਅਸੀਂ ਵੀ ਹੁਣ ਚੱਲੇ ਆਂ। ਨਾਲ ਮੇਰੇ ਸੋਨੂ ਤੇ ਜੱਗਾ। ਅਸੀਂ ਦਿਨੇ ਹੀ ਆਉਣੇ ਹੁੰਦੇ ਹਾਂ, ਰਾਤ ਨੂੰ ਬਹੁਤ ਘੱਟ। ਨਹੀਂ, ਰਾਤ ਨੂੰ ਇੰਨਾ ਕੁ ਵੀ ਧੱਕਾ ਧੌਲਾ ਜਿਹਾ ਥੋੜ੍ਹਾ ਜਿਹਾ ਵੱਧ ਹੁੰਦਾ, ਦਿਨੇ ਬੰਦਾ ਆਰਾਮ ਨਾਲ ਮੱਥਾ ਟੇਕ ਕੇ ਸ਼ਰਧਾ ਨਾਲ, ਨਾਲੇ ਪਤਾ ਲੱਗ ਜਾਂਦਾ ਬੰਦੇ ਨੂੰ ਵੀ ਕਿਹੜੀ ਜਗ੍ਹਾ ਗੀ, ਕੀ ਗੱਲ ਆ, ਕੀ ਬਾਤ ਆ, ਸਾਰਾ ਡਿਟੇਲ ਦੇ ਵਿੱਚ ਹਨਾ, ਜੋ ਕੁਝ ਵੀ ਆ। ਤੇ ਫੇਰ ਹੀ ਮੱਥਾ ਟੇਕੇ ਦਾ ਫਾਇਦਾ। ਜੇ ਹੁਣ ਆਪਾਂ ਹੁੜਦੰਬ ਹੀ ਮਚਾਉਣਾ ਤਾਂ ਕੋਈ ਮੱਥਾ ਟੇਕੇ ਦਾ ਫਾਇਦਾ ਨਹੀਂ, ਸ਼ਰਧਾ ਨਾਲ ਜਦੋਂ ਆਉਣਾ। ਤੇ ਇਹ ਅਸਲੀ ਜਿਹੜਾ ਬਾਬਾ ਗੁੱਗਾ ਮੰਦਿਰ ਜੀ, ਉਹਨਾਂ ਦਾ ਇਤਿਹਾਸ ਆ ਜੀ। ਜੇ ਕਿਸੇ ਨੇ ਪੜ੍ਹਨਾ ਹੋਵੇ ਤਾਂ ਵੀਡੀਓ ਨੂੰ ਆਪਣੀ ਨੂੰ ਰੋਕ ਕੇ ਚੰਗੀ ਤਰ੍ਹਾਂ ਹਨਾ, ਤੇ ਇਹ ਸਾਰਾ ਡਿਟੇਲ ਦੇ ਵਿੱਚ ਆਪਾਂ ਪਾਇਆ ਹੋਇਆ ਵੀ ਪੜ੍ਹ ਵੀ ਸਕਦਾ ਵੀ ਕਿਉਂ ਇੱਥੇ ਮਸ਼ਹੂਰ ਆ ਇਹ ਜਗ੍ਹਾ ਤੇ ਕੀ ਕਾਰਨ ਆ ਤੇ ਕਿਉਂ ਇੱਥੇ ਮੇਲਾ ਲੱਗਦਾ ਜਿਹੜਾ ਛਪਾਰ ਦਾ ਲੱਗਦਾ ਗਾ, ਸਰਾਧਾਂ ਦੇ ਵਿੱਚ ਮੇਲਾ ਲੱਗ ਰਿਹਾ, ਵੀ ਕੀ ਕਾਰਨ ਹੁੰਦਾ ਹਨਾ ਇਹ। ਤੇ ਇਹ ਪ੍ਰਬੰਧਕ ਕਮੇਟੀ ਨੇ ਇੱਥੇ ਬੋਰਡ ਲਾਇਆ ਵਾ, ਜਗ੍ਹਾ ਬਹੁਤ ਅੰਦਰੋਂ ਸਜਾਵਟ ਐਤਕੀ ਕਰੀ ਹੋਈ ਸੀ ਪੂਰੀ ਵਧੀਆ, ਫੁੱਲ ਲਾਏ ਹੋਏ ਸੀਗੇ। ਤੇ ਸਾਰੇ ਆਪਾਂ ਸ਼ਰਧਾ ਨਾਲ, ਤਿੰਨ ਜਗ੍ਹਾ ਨੇ ਇੱਥੇ, ਤਿੰਨਾਂ ਥਾਵਾਂ ਦੇ ਉੱਤੇ ਆਪਾਂ ਵਧੀਆ ਸ਼ਰਧਾ ਨਾਲ ਮੱਥਾ ਟੇਕਿਆ।
ਅੰਦਰ ਥੋੜ੍ਹਾ ਜਿਹਾ ਜਗ੍ਹਾ ਤੰਗ ਹੋਣ ਦੇ ਕਰਕੇ ਤੇ ਇੱਥੇ ਥੋੜ੍ਹੀ ਜਿਹੀ ਦਿੱਕਤ ਹੁੰਦੀ ਆ। ਆਹ ਬਾਬਿਆਂ ਦੀ ਜਗ੍ਹਾ ਹੈਗੀ ਜੀ ਅੰਦਰ, ਤੇ ਆਹ ਤੁਸੀਂ ਦੇਖ ਸਕਦੇ ਹੋ ਸਾਰਾ ਦ੍ਰਿਸ਼ ਆ ਜਿਹੜਾ ਇਹ ਅੰਦਰ ਦਾ ਵੀ ਦਿਖਾਉਣ ਦੀ ਕੋਸ਼ਿਸ਼ ਕਰੀ ਆ। ਆਪਾਂ ਇਕੱਠ ਬਹੁਤ ਸੀ, ਪਰ ਫਿਰ ਵੀ ਆਪਾਂ ਯਾਨੀ ਕਿ ਧੱਕਾ ਮੁੱਕੀ ਜਿਹੀ ਹੋ ਕੇ ਵੀਡੀਓ ਬਣਾ ਲਈ। ਜਿਹੜੀ ਗੱਲ ਆ ਵੀ ਕਈ ਬੰਦੇ ਜਿਹੜੇ ਕੈਨੇਡਾ, ਅਮਰੀਕਾ ਜਾਂ ਕੋਈ ਦੇਸਾਂ ਵਿਦੇਸਾਂ 'ਚ ਬੈਠੇ ਨਹੀਂ ਆ ਸਕਦੇ, ਤਾਂ ਉਹ ਸ਼ਰਧਾ ਨਾਲ ਆਪਦੇ ਮਨ 'ਚ ਧਿਆ ਸਕਦੇ ਯਾਨੀ ਕਿ, ਹੈ ਨਾ। ਤੇ ਉਹਨਾਂ ਕਰਕੇ ਆਪਾਂ ਵੀਡੀਓ ਤਾਂ ਬਣਾਈ ਆ ਵੀ ਕਿਸੇ ਦਾ ਨਹੀਂ ਮੱਥਾ ਟੇਕਣ ਆਇਆ ਜਾਂਦਾ ਤੇ ਉਹ ਆਪਦੀ ਸ਼ਰਧਾ ਦੇ ਨਾਲ ਜਿਹੜਾ ਵੀਡੀਓ ਦੇਖ ਲੈਣਗੇ। ਤੇ ਕਈ ਬੰਦੇ ਦੀ ਕੋਈ ਮਨੋਕਾਮਨਾ ਹੁੰਦੀ ਹੈ, ਕਹਿੰਦੇ ਹੁੰਦੇ ਵੀ ਜੇ ਦਿਲ 'ਚੋਂ ਸੱਚੇ ਮਨ ਨਾਲ ਅਰਦਾਸ ਕੀਤੀ ਜਾਵੇ ਨਾ, ਤਾਂ ਬੰਦੇ ਦੀ ਕਿਤੇ ਬੈਠਾ ਹੋਵੇ ਪੂਰੀ ਹੋ ਜਾਂਦੀ ਹੈ। ਤੇ ਉਹ ਬੰਦੇ ਦੀ ਜਦੋਂ ਇੱਛਾ, ਉਦੋਂ ਮਰਜ਼ੀ ਅਰਦਾਸ ਪੂਰੀ ਜਿਹੜੀ ਹੋਈ ਆ ਉਹਦੀ, ਆਪਦੀ ਸੁੱਖ ਲਾਹ ਕੇ ਜਾ ਸਕਦਾ, ਹੈ ਨਾ। ਬਹੁਤ ਬੰਦੇ ਐਂ ਕਰਦੇ ਹੈਗੇ, ਸੁੱਖ ਸੁੱਖ ਲੈਂਦੇ ਆ ਵੀਡੀਓ ਦੇਖ ਕੇ, ਬਾਅਦ 'ਚ ਆਪਾਂ ਕਹਿ ਦਿੰਦੇ ਵੀ ਕੈਨੇਡਾ ਅਮਰੀਕਾ ਦੇ ਵਿੱਚੋਂ ਆ ਕੇ ਤੇ ਸੁੱਖਾਂ ਲਾਹ ਕੇ ਜਾਂਦੇ। ਜੈ ਸ਼ਿਵ ਭੋਲੇਨਾਥ। ਸ਼ਿਵ ਜੀ ਮਹਾਰਾਜ ਦੀ ਮੂਰਤੀ ਲਾਈ ਵੀ ਹੈ। ਆਹ ਲੰਗਰ ਦਾ ਪ੍ਰਬੰਧ ਕਰਿਆ ਹੋਇਆ ਤੇ ਪੂਰਾ ਵਧੀਆ ਪ੍ਰੋਗਰਾਮ ਸੀਗਾ ਲੰਗਰ ਦਾ, ਤੇ ਚੌਲ, ਛੋਲੇ ਤੇ ਫਲ ਫਰੂਟ ਵਗੈਰਾ ਨਾਲ ਦਿੱਤਾ ਜਾਂਦਾ ਸੀਗਾ। ਤੇ ਲੰਗਰ ਹਾਲ ਦੇ ਵਿੱਚ ਵੀ ਮੈਨੂੰ ਇੱਕ ਗੱਲ ਵਧੀਆ ਲੱਗੀ ਵੀ ਬਾਹਲਾ ਧੱਕਾ ਮੁੱਕੀ ਵਾਲਾ ਕੰਮ ਨਹੀਂ ਸੀਗਾ। ਲਾਈਨ ਦੇ ਵਿੱਚ ਸਾਰਿਆਂ ਨੂੰ ਇਹੀ ਬੇਨਤੀ ਹੱਥ ਬੰਨ੍ਹ ਕੇ ਕਰ ਰਹੇ ਸੀ ਵੀ ਜੇ ਕਿਸੇ ਨੇ ਛਕਣਾ ਤਾਂ ਆਪਦਾ ਲਾਈਨ ਦੇ ਵਿੱਚ ਖੜ੍ਹ ਕੇ ਆਪਦਾ ਤੁਸੀਂ ਸਮਾਨ ਲੈ ਸਕਦੇ ਹੋ, ਪ੍ਰਸ਼ਾਦ ਪਵਾ ਕੇ ਉਹ ਤੋਂ ਬਾਅਦ ਬਹਿ ਕੇ ਕਿਤੇ ਵੀ ਖਾ ਸਕਦੇ ਹੋ। ਲੰਗਰ ਹਾਲ ਦੇ ਵਿੱਚ ਵੀ ਪੱਖਿਆਂ ਦਾ ਪ੍ਰਬੰਧ ਬਹੁਤ ਜ਼ਿਆਦਾ ਸੀਗਾ। ਤੇ ਸੋਨੂੰ ਆਹ ਕਰ ਲਈ ਜੀ ਇੱਥੇ ਇਹਨਾਂ ਨੇ ਸੰਨੀ, ਆਹ ਲਓ ਜੀ, ਇਹ ਤਾਂ ਜਿਵੇਂ ਖੁਰਨੀ 'ਚ ਛੰਨੀ ਕਰ ਦਿੰਦਾ, ਐਂ ਛੰਨੀ ਕਰਕੇ ਬਹਿ ਗਏ। ਹੈ ਹੀ ਨਹੀਂ ਕਿਤੇ ਲਿਜਾਣ ਵਾਲੇ, ਮੈਂ ਲਾ ਲਿਆ ਹਿਸਾਬ ਜਿਹਾ ਵੀ ਇਕੱਠ ਵੱਠ ਦੇ ਵਿੱਚ ਇਹਦਾ ਇਕੱਲਾ ਕਹਿਰਾ ਬੰਦਾ ਹੋਵੇ ਮੱਥਾ ਟੇਕਣ ਵਾਲਾ, ਬਸ ਮੁੜਨਾ ਹੀ ਹੋਵੇ ਇਹਨਾਂ ਨੂੰ ਤਾਂ ਉਦੋਂ ਲੈ ਕੇ ਜਾਵੇ। ਤੇ ਇਹ ਤਾਂ ਜਦੋਂ ਕਿਤੇ ਬੰਦਿਆਂ 'ਚ ਲਿਜਾਣਾ ਹੋਵੇ, ਉਦੋਂ ਇਹਨਾਂ ਦੇ ਮੂੰਹ 'ਤੇ ਛਿੱਕਲੀਆਂ ਚਾੜ੍ਹਨ ਵਾਲਾ ਕੰਮ ਆ ਸਾਡੇ ਬੰਦਿਆਂ ਦੇ। ਆਹ ਜੀ ਜਿਹੜਾ ਪੁਰਾਣਾ ਰਿਵਾਜ ਚੱਲਿਆ ਆ ਰਿਹਾ ਚੱਪਲਾਂ ਦਾ, ਇੱਕ ਚੱਪਲ ਕਿਤੇ ਹੋਰ ਲਾਹੀ ਸੀ, ਇੱਕ ਕਿਤੇ ਹੋਰ ਲਾਈ ਸੀ। ਮੈਂ ਕਿਹਾ ਬੁੜੀਆਂ ਤੋਂ ਕਿਤੇ ਘਰੇ ਜਾਂਦੇ ਨੂੰ ਚਪੜਾ ਪਰੇਡ ਨਾ ਹੋ ਜੇ ਵੀ ਹਰੇਕ ਵਾਰੀ ਕਿਤੇ ਨਾ ਕਿਤੇ ਜਿੱਥੇ ਕਿਤੇ ਮੱਥਾ ਟੇਕਣ ਜਾਣਾ, ਨਵੀਆਂ ਚੱਪਲਾਂ ਛੱਡ ਕੇ ਭੱਜ ਆਉਣਾ। ਤੇ ਚੱਪਲਾਂ ਆਪਣੀਆਂ ਫਾਈਨਲੀ ਮਿਲ ਚੁੱਕੀਆਂ ਨੇ ਤੇ ਹੁਣ ਆਪਾਂ ਪਾ ਤੇ ਪਿੰਡ ਨੂੰ ਚਾਲੇ। ਤੇ ਮੇਰੀ ਜਿੰਦ ਜਾਨ ਜਿਵੇਂ ਕਹਿੰਦਾ ਜੱਗਾ ਤੇ ਸੋਨੂੰ ਤਿੰਨੇ ਜਾਣੇ ਸਾਡੀ ਤਿੱਕੜੀ। ਬਹੁਤ ਚਿਰ ਬਾਅਦ ਅਸੀਂ ਦੁਬਾਰੇ ਇਕੱਠੇ ਹੋਣ ਲੱਗੇ ਆ। ਪਹਿਲਾਂ ਜਾਣੀ ਕਿ ਰਹਿੰਦੇ ਤਾਂ ਇਕੱਠੇ ਸੀ, ਪਰ ਕਿਤੇ ਜਾਂਦੇ ਆਉਂਦੇ ਬਹੁਤ ਘੱਟ ਗਿਆ ਸੀ ਹੁਣ, ਕਿਉਂਕਿ ਇੱਕ ਤਾਂ ਕਬੀਲਦਾਰੀਆਂ, ਇੱਕ ਜ਼ਿੰਮੇਵਾਰੀਆਂ, ਹੋਰ ਗੱਲਾਂ ਬਾਤਾਂ ਸਾਰੀਆਂ ਮੈਚ ਨਹੀਂ ਕਰ ਰਹੀਆਂ ਸੀ, ਹੈ ਨਾ। ਚਲੋ ਬਾਬਾ ਕਿਰਪਾ ਕਰੇ ਵੀ ਸਾਡਾ ਜਿਹੜਾ ਐਂ ਪਿਆਰ ਬਣਿਆ ਰਹੇ ਤਿੰਨਾਂ ਜਣਿਆਂ ਦਾ। ਤੇ ਤੁਹਾਨੂੰ ਦਿਖਾਉਣੇ ਹੋਰ ਗਾਹਾਂ ਮਨੋਰੰਜਨ। ਝੂਲੇ ਚੰਡੋਲਾਂ ਲੱਗੀਆਂ, ਪਰ ਜੱਗਾ ਇੱਕ ਚਲਾਕੀ ਖੇਡ ਗਿਆ ਮੇਰੇ ਨਾਲ ਇੱਥੇ ਨਾ, ਜਿਹੜਾ ਫੋਨ ਲਾਇਆ ਨਾ ਕੈਮਰੇ ਨਾਲ, ਇਹਨੇ ਮਾਂ ਦੇ ਪੁੱਤ ਨੇ ਕੋਈ ਨਾ ਕੋਈ ਕਾਰਵਾਈ ਪਾਈ ਸੀ। ਵੀਡੀਓ ਮੇਰੀ ਲਈ ਆ ਬਣਾ ਤੇ ਚੱਲ ਕੋਈ ਗੱਲ ਨਹੀਂ, ਬਦਲਾ ਲੈਣਾ ਜਿਉਣੇ ਆ, ਬਦਲਾ ਲੈ ਕੇ ਆਪਾਂ ਦਿਖਾਵਾਂਗੇ। ਤੇ ਵੀਡੀਓ ਨੇ ਬਣਾ ਲਈਆਂ ਤਿੰਨ ਚਾਰ ਆਪਣੀਆਂ ਚੋਰੀਓਂ, ਆਪਾਂ ਬਣਾਈਆਂ ਸ਼ਰੇਆਮ ਇਹਨਾਂ ਨੂੰ ਦੱਸ ਦੱਸ ਕੇ ਤੇ ਕੱਲੇ ਕੱਲੇ ਬੰਦੇ ਨੂੰ। ਲਓ ਜੀ, ਸੋਨੂੰ ਕਹਿੰਦਾ ਵੀ ਮੈਨੂੰ ਫਾਈਨਲੀ ਲੈ ਕੇ ਆ ਵਿੱਚ।
ਪਹਿਲਾਂ ਕਹਿੰਦੇ ਚੰਡੋਲ ਤੇ ਚੜ੍ਹਨਾ, ਜੱਗਾ ਕਹਿੰਦਾ ਜੇ ਚੰਡੋਲ ਤੇ ਤੁਸੀਂ ਚੜ੍ਹਨਾ ਮਿੱਤਰੋ, ਫਿਰ ਮੈਨੂੰ ਇੱਥੇ ਹੀ ਰਹਿਣ ਦਿਓ, ਜਾਂ ਤਾਂ ਤੁਸੀਂ ਜਾਓਗੇ ਜਾਂ ਮੈਂ ਜਾਊਂ ਚੰਡੋਲ ਤੇ, ਵੀ ਕੰਮ ਲੋਟ ਨਹੀਂ ਆਉਣਾ, ਵੀ ਮੈਥੋਂ ਨਹੀਂ ਆਪਦੇ ਕੱਪੜੇ ਖਰਾਬ ਕਰਾਏ ਜਾਂਦੇ, ਤੇ ਤਾਹਾਂ ਤੁਸੀਂ ਬੋਰ ਲਾ ਦੇਣਾ, ਮੈਨੂੰ ਪਤਾ। ਕਹਿੰਦਾ ਵੀ ਲੋਟ ਨਹੀਂ, ਜਾਂ ਤਾਂ ਤੁਸੀਂ ਚੜ੍ਹ ਜਾਓ, ਨਹੀਂ ਮੈਂ। ਅਸੀਂ ਫਿਰ ਬੰਦ ਹੀ ਕਰਤਾ ਪ੍ਰੋਗਰਾਮ ਵੀ ਆਪਾਂ ਤਿੰਨੇ ਨਹੀਂ ਜਾਂਦੇ ਹੈਗੇ, ਕਿਉਂਕਿ ਸਾਨੂੰ ਸਾਡਾ ਦੋ ਜਣਿਆਂ ਦਾ ਤਾਂ ਪਤਾ ਸੀ ਵੀ ਆਪਣਾ ਲੋਟ ਨਹੀਂ ਆਉਣਾ ਚੰਡੋਲ ਤੇ। ਜੱਗਾ ਤਾਂ ਚੱਲ ਚੜ੍ਹਦਾ ਚੁੜ੍ਹਦਾ ਰਹਿੰਦਾ, ਇਹ ਤਾਂ ਖੇਡਦਾ ਰਹਿੰਦਾ ਭਰਾਵੋ, ਟੈਂਕੀ ਤੇ ਵੀ ਚੜ੍ਹ ਜਾਂਦਾ, ਪਾਣੀ ਵਾਲੇ ਤੇ ਵੀ, ਟਾਵਰ ਤੇ ਵੀ ਚੜ੍ਹ ਜਾਂਦਾ ਉੱਤੇ। ਐਤਕੀਂ ਪਰ ਮੇਲਾ ਲਾ ਲਓ, ਚਿਰ ਬਾਅਦ ਲੱਗਿਆ ਲਾ ਲਓ, ਕੁਛ ਲਾ ਲਓ, ਵੀ ਮੇਲਾ ਸੋਹਣਾ ਸੀ, ਪੂਰਾ ਭਰਿਆ ਹੋਇਆ ਸੀ ਤੇ ਪੂਰਾ ਵਧੀਆ ਪ੍ਰਬੰਧ ਸੀ। ਪ੍ਰਬੰਧਕਾਂ ਨੇ ਵੀ ਕੋਈ ਘਾਟ ਨਹੀਂ ਛੱਡੀ। ਨਹੀਂ ਅੱਗੇ ਹੁਣ ਲੋਕ ਮੇਲਿਆਂ ਤੇ ਜਾਣੋਂ ਵੀ ਇਸੇ ਕਰਕੇ ਘਟ ਗਏ ਕਿਉਂਕਿ ਲੜਾਈਆਂ ਬਾਹਲੀਆਂ ਹੋਣ ਲੱਗ ਗਈਆਂ। ਇੱਥੇ ਜੱਗੇ ਨੇ ਸਾਡੇ ਛਿੱਤਰ ਪੈਂਦੇ ਪੈਂਦੇ ਜਿਹੜੇ ਫਾਈਨਲੀ ਅਸੀਂ ਮਸਾਂ ਬਚੇ, ਕਿਉਂਕਿ ਆਹ ਖੋਏ ਵਾਲੀ ਜਿਹੜੀ ਪਈਆਂ ਪਾਥੀਆਂ ਜੇ ਤੇ ਉਹਨੇ ਚੈਰੀ ਫਾਈਨਲੀ ਚੁੱਕ ਕੇ ਸਾਰੀ ਖਾ ਲਈ। ਆਹ ਲਓ ਜੀ। ਤੇ ਬਸ ਇੱਕ ਪਾਥੀਆਂ ਵਾਲੇ ਭਾਈ ਨੇ ਸਾਡੇ ਇੱਕ ਲਫੇੜੇ ਨਹੀਂ ਲਾਏ, ਹੋਰ ਕਸਰ ਕੋਈ ਨਹੀਂ ਛੱਡੀ। ਤੇ ਉਹਨੂੰ ਫਿਰ ਅਸੀਂ ਬਹਾਨੇ ਜਿਹੇ ਨਾਲ ਅਸੀਂ ਕਿਹਾ ਸੀ ਕਿ ਸਾਨੂੰ ਵੀ ਦੇ ਦੇ ਭਾਈ ਦੋ ਦੋ ਤਿੰਨ ਤਿੰਨ, ਹੋਰ ਕੀ ਕਰੀਏ ਹੁਣ। ਸਾਡਾ ਬੰਦਾ ਜਦੋਂ ਚੈਰੀ ਹੋਈ ਲਾਹ ਲਾਹ ਕੇ ਖਾ ਗਿਆ ਤਾਂ ਸਾਨੂੰ ਜਿਹੜੀਆਂ ਦੋ ਦੋ ਤਿੰਨ ਤਿੰਨ ਲੈ ਕੇ ਜਿਹੜੀਆਂ ਖਹਿੜਾ ਛਡਾਉਣਾ ਪਿਆ। ਤੇ ਪਾਥੀਆਂ ਵਾਲਾ ਕਹਿੰਦਾ ਬਾਈ ਜਿਵੇਂ ਖਾਧੀਆਂ ਇੱਥੇ ਮੈਂ ਕੱਢੂੰ ਤਾਂ ਤੁਹਾਡਾ ਜਲੂਸ, ਵੀ ਜਾਂ ਤਾਂ ਪੈਸੇ ਦਿਓ, ਨਹੀਂ ਕਹਿੰਦਾ ਮੇਰੀਆਂ ਚੈਰੀ ਲਿਆ ਕੇ ਦਿਓ ਬਾਈ ਬਾਜ਼ਾਰ ਦੇ ਵਿੱਚੋਂ ਜਿੱਥੋਂ ਮਰਜ਼ੀ। ਅਸੀਂ ਕਿਹਾ ਭਰਾਵਾ ਤੂੰ ਪਾਥੀਆਂ ਜੀ ਸਾਨੂੰ ਪਾ ਦੇ ਜਿਹੜੀ ਤੂੰ ਚੈਰੀ ਲਾਹ ਕੇ ਖਾਧੀ। ਸਾਡੇ ਬੰਦੇ ਦਾ ਜਿਹੜੀ ਕਰਤੂਤ ਖੰਡਿਆਉਣੀ ਸੀ ਉਹ ਖੰਡਿਆ ਤੀ। ਇਸ ਤੋਂ ਬਾਅਦ ਅਸੀਂ ਪਿੰਡ ਨੂੰ ਚਾਲੇ ਪਾਉਣ ਲੱਗੇ ਆਂ। ਮੇਰੇ ਵੀਰੋ, ਮੇਲਾ ਸੀਗਾ ਵਧੀਆ, ਪਰ ਮੇਲਿਆਂ ਦੇ ਵਿੱਚ ਧੁੱਪ ਧੂੜ ਧੱਕੇ ਤਿੰਨੇ ਮੇਲਿਆਂ ਦੇ ਕਹਿੰਦੇ ਹੁੰਦੇ ਆ ਕੰਮ ਪੱਕੇ। ਪੰਜਾਬ ਦੇ ਵਿੱਚ ਛਪਾਰ ਦਾ ਮੇਲਾ ਪੂਰਾ ਟੌਪ ਦਾ, ਯਾਨੀ ਕਿ ਆਪਾਂ ਕਹਿੰਦੇ ਹਾਂ ਵੱਡੇ ਮੇਲਿਆਂ ਦੇ ਵਿੱਚ ਆਉਣ ਵਾਲਾ ਮੇਲਾ ਇਹ। 5-6 ਦਿਨ ਚੱਲਦਾ, ਪਹਿਲਾਂ 3 ਦਿਨ ਸੀ, ਫਿਰ 4 ਦਿਨ, 5 ਦਿਨ, 6 ਦਿਨ, ਐਤਕੀਂ ਤਾਂ 7-8 ਦਿਨ ਹੀ ਚੱਲ ਗਿਆ। ਤੇ ਇਕੱਠ ਫਿਰ ਵੀ ਘਟਿਆ ਨਹੀਂ, ਇੰਨਾ ਜ਼ਿਆਦਾ ਯਾਨੀ ਕਿ ਇਕੱਠ ਸੀ ਮੇਲੇ ਦਾ। ਤੇ ਸਾਡੇ ਬੰਦੇ ਕਿਤੇ ਤਾਂ ਚੰਡੋਲਾਂ ਵੱਲ ਝਾਕਣ, ਕਿਤੇ ਮੇਰੇ ਮੂੰਹ ਵੱਲ ਝਾਕਣ ਵੀ ਇਹ ਨਾ ਰੋਕੇ ਅਸੀਂ ਚੜ੍ਹ ਜਾਈਏ, ਕਿਤੇ ਕੁਛ ਕਹਿਣ, ਕਿਤੇ ਕੁਛ ਕਹਿਣ, ਪਰ ਮੈਂ ਚੰਡੋਲ ਤੇ ਨਹੀਂ ਚੜ੍ਹਦਾ ਤੇ ਕਿਉਂਕਿ ਮੈਨੂੰ ਬਹੁਤ ਡਰ ਲੱਗਦਾ ਇਹ ਚੀਜ਼ ਦੇ ਤੋਂ। ਆਪਾਂ ਬਾਈ ਅੱਜ ਤੱਕ ਕਿਤੇ ਚੰਡੋਲ ਤੇ ਨਹੀਂ ਚੜ੍ਹੇ, ਨਾ ਆਪਾਂ ਕਿਤੇ ਟਾਵਰ ਤੇ ਬਾਹਲੀ ਉੱਚੀ ਚੜ੍ਹੇ, ਨਾ ਪਾਣੀ ਵਾਲੀ ਟੈਂਕੀ ਤੇ, ਚਾਹੇ ਆਪਣਾ ਕਿੰਨਾ ਹੀ ਚੰਗਾ ਕਬੂਤਰ ਬੈਠਾ ਹੋਵੇ, ਕੁਛ ਹੋਵੇ। ਆਪਾਂ ਆਪਦਾ ਫਾਈਨਲੀ ਸਾਰਾ ਰੰਗ ਮੇਲਾ ਦੇਖ ਕੇ ਮੁੜਨ ਦੀਆਂ ਕਰ ਲਈਆਂ ਤਿਆਰੀਆਂ। ਤੇ ਕੁਛ ਕੁ ਖੱਟੀਆਂ ਮਿੱਠੀਆਂ ਯਾਦਾਂ। ਇਹ ਵੀਡੀਓ ਤਾਂ ਬਣਾ ਲਈ ਵੀ ਕਈ ਵਾਰੀ ਕੋਈ ਬਾਹਰਲੇ ਮੇਰੇ ਭਰਾ ਹੁੰਦੇ ਆ ਜਿਹੜੇ ਦੇਖ ਦੂਖ ਲੈਂਦੇ ਆ ਤੇ ਆਪਦਾ ਕੋਈ ਸਜਦਾ ਕਰ ਲੈਂਦੇ ਆ। ਆਪਾਂ ਜਿੱਥੇ ਕਿਤੇ ਧਾਰਮਿਕ ਸਥਾਨ ਤੇ ਜਾਂਦੇ ਹਾਂ, ਉੱਥੇ ਲਾਜ਼ਮੀ ਵੀਡੀਓ ਬਣਾ ਕੇ ਲੈ ਕੇ ਆਉਂਦੇ ਹਾਂ, ਕਿਉਂਕਿ ਆਪਾਂ ਨੂੰ ਐਂ ਹੁੰਦਾ ਵੀ ਸ਼ਰਧਾ ਨਾਲ ਵੀਡੀਓ ਬਣਾਈਏ, ਜੇ ਸੋਭਾ ਕਰਾਂਗੇ ਤਾਂ ਸੋਭਾ ਹੋਊਗੀ, ਹੈ ਨਾ। ਤੇ ਆਪਾਂ ਜਗ੍ਹਾ ਦੀ ਸੋਭਾ ਕਰਦੇ ਹਾਂ, ਪਰਮਾਤਮਾ ਹਰ ਥਾਂ ਵਸਿੰਦਾ ਗਾ ਤੇ ਆਪਣੀ ਵੀ ਸੋਭਾ ਫੇਰ ਹੀ ਹੋਣੀ ਆ। ਬਹੁਤ ਵਧੀਆ ਜਗ੍ਹਾ, ਇੱਕ ਵਾਰੀ ਮੱਥਾ ਟੇਕ ਕੇ ਜ਼ਰੂਰ ਜਾਇਓ। ਪਰ ਇੱਕ ਗੱਲ ਹੋਰ ਮੈਨੂੰ ਸਿਆਣੇ ਬੰਦੇ ਨੇ ਦੱਸਿਆ ਵੀ ਐਤਵਾਰ ਨੂੰ ਇੱਥੇ ਜ਼ਿਆਦਾ ਆ ਜਿਹੜੀ ਮਿੱਟੀ ਐਤਵਾਰ ਨੂੰ ਕੱਢੀ ਜਾਂਦੀ ਆ, ਵੀ ਐਤਵਾਰ ਨੂੰ ਮਿੱਟੀ ਨਿਕਲਦੀ ਆ। ਇਹਨੇ ਚਾਰ ਵਾਲ ਆ ਜਿਹੜੇ ਮੁੱਛਾਂ ਦੇ ਐਂ ਝਾੜ ਲੈਣੇ ਆ ਵੱਡੇ ਦੇ ਦੇ ਕੇ। ਐਤਵਾਰ ਨੂੰ ਤੁਸੀਂ ਕਦੇ ਵੀ ਛਪਾਰ ਦੇ ਮੇਲੇ ਦੇ ਉੱਤੇ ਆ ਕੇ ਮਿੱਟੀ ਕੱਢ ਕੇ ਜਾ ਸਕਦੇ ਹੋ, ਕੋਈ ਦਿੱਕਤ ਪਰੇਸ਼ਾਨੀ ਨਹੀਂ, ਕੋਈ ਵਹਿਮ ਨਹੀਂ, ਕੋਈ ਹੋਰ ਨਹੀਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕਿਹਾ ਸੁਣਿਆ।